ਮੇਰੀ ਗੱਲ ਸੁਣ, ਸੰਭਲ ਜਾ। ਮੇਰੀ ਗੱਲ ਸੁਣ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਵੱਡੀਆਂ ਗੱਲਾਂ ਹੋ ਜਾਂਦੀਆਂ ਈ ਫਿਰ। ਹੁਣ ਕਹਿ ਤਾ ਨਾ ਵੀ ਆਨਲਾਈਨ, ਅੱਖਾਂ 'ਚ ਘੱਟਾ ਪਾਉਣ ਵਾਲੇ ਇਹੀ ਬੱਚੇ ਹੁੰਦੇ ਈ। ਆਨਲਾਈਨ ਕੰਮ, ਆਨਲਾਈਨ ਕੰਮ ਹੁੰਦੇ ਕਿ ਆਪਣੇ ਅੰਦਰਾਂ ਦੇ ਵਿੱਚ ਕਮਰਿਆਂ 'ਚ।
ਯਾਰ, ਕੀ ਕਰਦਾ ਪਿਆ? ਮੈਂ ਨਹੀਂ ਆ ਸਕਦੀ ਯਾਰ, ਅੱਜ ਰੱਖੜੀ ਹੈਗੀ, ਤੁਸੀਂ ਗੱਲ ਕਿੱਦਾਂ ਦੀ ਕੀਤੀ ਹੈ? ਰੱਖੜੀ ਵਾਲੇ ਦਿਨ ਕੋਈ ਆ ਰਿਹਾ, ਕੋਈ ਜਾ ਰਿਹਾ, ਮੈਂ ਕੀ ਕਰਾਂਗੀ? ਮੈਂ ਨਹੀਂ ਆ ਸਕਦੀ, ਮੈਂ ਰਿਸਕ ਲੈ ਲੈਣਾ। ਜੇ ਮੈਂ ਤੁਹਾਨੂੰ ਮਿਲਣ ਆ ਗਈ, ਮੇਰੇ ਪਿੱਛੇ ਪਿੱਛੇ ਕੋਈ ਆ ਗਿਆ, ਫਿਰ ਕੌਣ ਜ਼ਿੰਮੇਵਾਰ ਹੈ? ਆਹੋ, ਕੋਈ ਗੱਲ ਨਹੀਂ ਯਾਰ, ਇੰਜੋਏ ਕਰੋ, ਇੰਜੋਏ। ਹਾਂ ਹਾਂ, ਕੋਈ ਗੱਲ ਨਹੀਂ ਯਾਰ, ਤੁਹਾਡਾ ਮੇਰਾ ਪ੍ਰੋਮਿਸ ਹੈਗਾ, ਅਸੀਂ ਜੋ ਮਰਜ਼ੀ ਕਰੀਏ। ਹਾਂ, ਬਸ ਅੱਜ ਦਾ ਦਿਨ ਵੇਟ ਕਰ ਲਓ, ਅੱਜ ਦਾ ਦਿਨ ਤੁਹਾਨੂੰ ਪਤਾ ਆਇਆ ਗਿਆ ਹੈਗਾ, ਇਸ ਤੋਂ ਬਾਅਦ ਜਦੋਂ ਤੁਸੀਂ ਕਹੋਗੇ ਉਦੋਂ ਮਿਲਾਂਗੇ, ਪੱਕਾ ਪ੍ਰੋਮਿਸ ਡਨ। Okay, bye.
Manju, ਨੀ ਮੰਜੂ, ਮੰਜੂ।
ਹਾਂਜੀ ਹਾਂਜੀ, ਆ ਜਾਓ ਭੈਣ ਜੀ, ਅੰਦਰ ਆ ਜਾਓ, ਮੈਂ ਅੰਦਰ ਹੀ ਹੈਗੀ ਜੇ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਭੈਣ ਜੀ, ਆ ਜਾਓ।
ਕਿੱਥੇ ਹੋ? ਹਾਂਜੀ, ਆਈ ਆਈ ਆਈ।
ਹਾਂ, ਇੱਕ ਮਿੰਟ, ਮੈਂ ਤੁਹਾਨੂੰ ਕਰਦੀ ਫੋਨ।
ਹੋਰ ਮੰਜੂ, ਕਿਸ ਤਰ੍ਹਾਂ, ਠੀਕ ਹੈ?
ਵਧੀਆ ਵਧੀਆ, ਆਓ ਬੈਠੋ।
ਵਧੀਆ ਚਾਹੀਦਾ।
ਮੈਂ ਨਾ ਫੋਨ ਆਇਆ ਹੋਇਆ ਸੀ ਮੇਰੇ ਭਰਾ ਦਾ, ਤੇ ਮੈਂ ਨਾ ਫੋਨ ਕਰਦੀ ਪਈ ਸੀ ਤੇ ਮੈਨੂੰ ਤੁਹਾਡੀ ਆਵਾਜ਼ ਆਈ ਹੈ ਵੈ, ਤੇ ਮੈਂ ਤਾਂ ਤੁਹਾਨੂੰ ਆਵਾਜ਼ਾਂ ਮਾਰੀ ਗਈ, ਆ ਜਾਓ, ਆ ਜਾਓ, ਆ ਜਾਓ ਅੰਦਰ।
ਅੱਛਾ। ਰਾਧਾਸ। ਅੱਛਾ। ਆਹੋ, ਮੈਂ ਵੀ ਇੱਧਰੋਂ ਲੰਘਦੀ ਪਈ ਸੀ।
ਅੱਛਾ,
ਮੈਂ ਤਾਂ ਬੜੇ ਦਿਨ ਹੋ ਗਏ ਆਉਣ ਆਉਣ ਕਰਦਿਆਂ ਨੂੰ, ਮੈਂ ਕਿਹਾ ਮੈਂ ਹੋ ਕੇ ਆਵਾਂ ਮੰਜੂ ਵੱਲ।
ਤੇ ਆ ਜਾਣਾ ਸੀ, ਦੱਸ ਚ ਕਿਹੜੀ ਗੱਲ ਹੈ?
ਤੇ ਫਿਰ ਮੈਂ ਬਸ ਇਸ ਤਰ੍ਹਾਂ ਹੀ ਮੇਰੇ ਕੋਲ ਆਇਆ ਹੀ ਨਹੀਂ ਗਿਆ। ਮੈਂ ਕਿਹਾ ਚੱਲ ਅੱਜ ਵੀ ਮੈਂ ਨਾ
ਹੂੰ, ਕੋਈ ਕੰਮ ਸੀ?
ਚੱਲ ਚੱਲ ਨਹੀਂ, ਮੈਂ ਵੈਸੇ ਗੱਲ ਕਰਦੀ ਪਈ ਹਾਂ ਕਿ ਮੈਂ ਕਿਹਾ ਸੁੱਖ ਨਾਲ ਕੁੜੀਆਂ ਤੇਰੀਆਂ ਵੀ ਦੋਵੇਂ ਜਵਾਨ ਹੋ ਗਈਆਂ ਹੈ ਨਾ,
ਅੱਛਾ, ਚੱਲ ਇਹ ਕੋਈ ਕਹਿਣ ਵਾਲੀ ਗੱਲ ਹੈ?
ਹਾਂ, ਵਿਆਹ ਦੇ ਲਾਇਕ ਹੋ ਗਈਆਂ ਹੈ ਨਾ।
ਉਹ ਤੇ ਹੈ ਹੀ, ਕੀ ਮਤਲਬ ਤੁਹਾਡਾ?
ਨਹੀਂ, ਮੈਂ ਮਤਲਬ ਤਾਂ ਕੋਈ ਨਹੀਂ, ਮੈਂ ਵੈਸੇ ਤੇਰੇ ਨਾਲ ਗੱਲ ਕਰਨ, ਤੂੰ ਮੇਰੀ ਹੀ ਭੈਣ ਆ।
ਹੂੰ
ਤੇ ਭੈਣ ਦੇ ਨਾਤੇ ਕੁੜੀਆਂ ਹੋਈਆਂ ਮੇਰੀਆਂ ਭਣੇਵੀਆਂ ਹੈ ਨਾ।
ਹੂੰ
ਤੇ ਮੈਂ ਵੀ ਗੱਲ ਕਰਨ ਆਈ ਸਾਂ, ਵੇ ਗੁੱਸਾ ਨਾ ਕਰੀ ਗੱਲ ਦਾ, ਮੇਰੀ ਵੀ ਧੀ ਆ। ਤੇਰੀ ਛੋਟੀ ਕੁੜੀ ਨੂੰ ਨਾ ਮੈਂ ਬੜੀ ਵਾਰੀ ਵੇਖਿਆ ਬਾਹਰ ਹੇੜ ਹੇੜ ਫੋਨ ਦੇ ਤੇ ਲੱਗੀ ਹੁੰਦੀ ਹਰ ਵੇਲੇ, ਜਦੋਂ ਵੇਖੋ ਉਦੋਂ ਹੀ ਫੋਨ ਤੇ ਲੱਗੀ ਰਹਿੰਦੀ। ਪਤਾ ਕੀ, ਜ਼ਮਾਨੇ ਦਾ ਮੂੰਹ ਨਹੀਂ ਫੜ ਲੈਣਾ। ਮੇਰਾ ਕਹਿਣ ਦਾ ਮਤਲਬ, ਮੈਂ ਇਹੋ ਹੀ ਤੁਹਾਨੂੰ ਗੱਲ ਅੱਗੇ ਵੀ ਕਹਿਣ ਕੇ ਇੱਕ ਦੋ ਵਾਰੀ ਆਈ ਹਾਂ, ਪਰ ਮੈਂ ਕਿਹਾ ਕਿਤੇ ਤੂੰ ਮੇਰੀ ਭੈਣ ਹੈ, ਗੁੱਸਾ ਨਾ ਕਰ ਲਈ। ਗੁੱਸੇ ਵਾਲੀ ਇਹਦੇ 'ਚ ਕੋਈ ਗੱਲ ਨਹੀਂ ਗੀ। ਅੱਜ ਮੇਰੀਆਂ ਅੱਖਾਂ ਨੂੰ ਬੁਰਾ ਲੱਗਿਆ, ਕੱਲ੍ਹ ਨੂੰ ਲੋਕੀ ਵੀ ਗੱਲਾਂ ਕਰਨਗੇ। ਮੈਂ ਨਹੀਂ ਚਾਹੁੰਦੀ ਕਿ ਸਾਡੀ ਕੁੜੀ ਨੂੰ ਕੋਈ ਉੱਠ ਕੇ ਗੱਲ ਕਰੇ। ਤੂੰ ਖਾਸ ਕਰਕੇ ਉਹਦੇ ਵੱਲ ਧਿਆਨ ਰੱਖ।
ਦੇ ਕਰਨਾ, ਮੇਰੀਆਂ ਕੁੜੀਆਂ ਨਾ ਇਹੋ ਜਿਹੀਆਂ ਨਹੀਂ ਹੈਗੀਆਂ, ਖਾਸ ਕਰਕੇ ਛੋਟੀ। ਅੱਜ ਕੱਲ੍ਹ ਨਾ ਔਨਲਾਈਨ ਸਿਸਟਮ ਹੈ, ਔਨਲਾਈਨ ਉਹ ਕਲਾਸਾਂ ਲਗਾਉਂਦੀਆਂ ਵਾ, ਉਹਨਾਂ ਨੂੰ ਕੰਮ ਆਉਂਦਾ ਵਾ ਕਾਲਜ ਦਾ।
ਮੇਰੀ ਗੱਲ ਸੁਣ, ਸੰਭਲ ਜਾ।
ਮੇਰੀ ਗੱਲ ਸੁਣ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਵੱਡੀਆਂ ਗੱਲਾਂ ਹੋ ਜਾਂਦੀਆਂ ਈ ਫਿਰ। ਹੁਣ ਕਹਿ ਤਾ ਨਾ ਵੀ ਆਨਲਾਈਨ, ਅੱਖਾਂ 'ਚ ਘੱਟਾ ਪਾਉਣ ਵਾਲੇ ਇਹੀ ਬੱਚੇ ਹੁੰਦੇ ਈ। ਆਨਲਾਈਨ ਕੰਮ, ਆਨਲਾਈਨ ਕੰਮ ਹੁੰਦੇ ਕ- ਆਪਣੇ ਅੰਦਰਾਂ ਦੇ ਵਿੱਚ ਕਮਰਿਆਂ 'ਚ, ਬਾਹਰ ਹੇੜ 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 ਕਰਕੇ ਗੱਲ ਨਹੀਂ ਹੁੰਦੀ। ਨਾਲੇ ਉਮਰ ਵੇਖ ਤੂੰ ਕਿਹੜੀ ਜਾਂਦੀ ਪਈ ਓ। ਮੈਂ ਨਹੀਂ ਚਾਹੁੰਦੀ ਮੁੜ ਕੇ ਕੱਲ੍ਹ ਨੂੰ ਲੋਕੀ ਗੱਲ ਕਰਨ ਤੇ ਤੂੰ ਮੁੜ ਕੇ ਹੱਥ ਮਲਦੀ ਰਹਿ ਜਾਵੇਂ। ਮੈਂ ਤੈਨੂੰ ਦੱਸਾਂ, ਗੌਰ ਕਰ।
ਦੇਖ ਭੈਣ ਮੇਰੀਏ, ਮੈਨੂੰ ਸਭ ਪਤਾ ਵਾ ਮੇਰੇ ਬੱਚੇ ਕਿੱਦਾਂ ਦੇ ਆ ਤੇ ਕਿੱਦਾਂ ਦੇ ਨਹੀਂ। ਤੁਹਾਨੂੰ ਨਾ ਚਿੰਤਾ ਕਰਨ ਦੀ ਕੋਈ ਲੋੜ ਨਹੀਂ, ਮੈਂ ਆਪੇ ਵੇਖ ਲਵਾਂਗੀ ਮੇਰੇ ਕੁੜੀਆਂ ਕੀ ਕਰਦੀਆਂ ਜਾਂ ਮੇਰੇ ਮੁੰਡੇ ਕੀ ਕਰਦੇ ਪਏ।
ਮੈਂ ਤਾਂ ਹੁਣ ਤੈਨੂੰ ਦਿੱਤਾ ਹੀ ਦੱਸ, ਤੇ ਉਹ ਵੇਲਾ ਦੂਰ ਨਹੀਂ ਫਿਰ ਜਦੋਂ ਕਹੇਂਗੀ ਵੀ ਅਰੁਣਾ ਜੋ ਕਹਿ ਕਹਿ ਕੇ ਗਈ ਸੀ ਠੀਕ ਹੀ ਕਹਿ ਕੇ ਗਈ ਸੀ। ਅਮਲ ਕਰਨਾ ਤਾਂ ਵੀ ਠੀਕ ਹੈ, ਨਹੀਂ ਕਰਨਾ ਤਾਂ ਵੀ ਠੀਕ ਹੈ। ਮੇਰਾ ਕੰਮ ਸੀ ਤੈਨੂੰ ਦੱਸਣਾ, ਠੀਕ ਹੈ? ਬਾਅਦ ਚ ਤੂੰ ਮੇਰੀਆਂ ਗੱਲਾਂ ਯਾਦ ਕਰਕੇ ਪਛਤਾਏਂਗੀ। ਇਹ ਤੈਨੂੰ ਦੱਸਤਾ ਹੀ ਮੈਂ, ਫਿਰ ਨਾ ਮੈਨੂੰ ਕਹੀਂ।
ਕਿਹੜੀ ਗੱਲ ਕਹਿ ਗਈ ਮੈਨੂੰ? ਪਰ ਮੈਨੂੰ ਆਪਣੀਆਂ ਕੁੜੀਆਂ ਤੇ ਤੇ ਆਪਣੇ ਬੱਚਿਆਂ ਤੇ ਪੂਰਾ ਵਿਸ਼ਵਾਸ ਹੈਗਾ ਵਾ, ਮੇਰੀਆਂ ਕੁੜੀਆਂ ਨਹੀਂ ਇਹੋ ਜਿਹਾ ਕੁਝ ਕਰ ਸਕਦੀਆਂ।
ਯਾਰ, ਨੇਲਸ ਮੇਰੇ ਕਿੰਨੇ ਜ਼ਿਆਦਾ ਵੀਕ ਹੋ ਗਏ। ਗਰਮੀ ਇੰਨੀ ਜ਼ਿਆਦਾ ਹੋ ਗਈ ਨਾ, ਏਸੀ ਵੀ ਨਹੀਂ ਕੰਮ ਕਰਨ ਦੇ। ਆ ਰਿਧੀ ਕਿੱਥੇ? ਰਿਧੀ ਨਹੀਂ, ਰਿਧੀ,
ਹੂੰ।
ਮੇਰੀ ਗੱਲ ਸੁਣ, ਆ ਬਾਰ-ਬਾਰ ਉੱਧਰ ਕੀ ਕਰਨ ਚੱਲ ਜਾਂਦੀ ਆ ਤੂੰ?
ਆਈ। ਹਾਂਜੀ।
ਉੱਥੇ ਕਰਨ ਚੱਲ ਜਾਂਦੀ ਆ?
ਉੱਥੇ ਉੱਥੇ ਉਹ ਬਾਹਰ ਦੇਖਦੀ ਵੀ ਸੀ, ਮੈਂ ਕਿਹਾ ਧੁੱਪ ਹੈਗੀ ਹੈ ਜ਼ਿਆਦਾ ਹੀ ਅੱਜ ਗਰਮੀ ਦੀਦੀ।
ਗੈਲਰੀ 'ਚ ਧੁੱਪ ਨਹੀਂ ਆਉਂਦੀ ਤੇ ਫੋਨ ਕਾਹਤੋਂ ਲਗਾਈ ਜਾਂਦੀ ਆ?
ਨਹੀਂ, ਇਹ ਮੈਂ ਫੜਿਆ ਆ। ਹਾਂਜੀ, ਦੱਸੋ।
ਮੰਮੀ ਆ ਗਏ। ਹਾਂਜੀ ਮੰਮੀ।
ਰਿਧੀ
ਹਾਂਜੀ ਮੰਮੀ।
ਤੇ ਕਿਰਨ,
ਹਾਂਜੀ।
ਇਹ ਬੇਟਾ ਇੱਥੇ ਰੱਖ ਗੱਦੀ ਜਰਾ, ਇੱਧਰ ਆਓ ਮੇਰੇ ਕੋਲ ਦੋਨੇ ਜਾਣੀਆਂ
ਚੱਲ ਨੀ।
ਲੈ, ਐ ਕੀ?
ਬੈਠੋ।
ਹਾਂਜੀ, ਦੱਸੋ ਮੰਮੀ।
ਹਾਂ, ਦੱਸੋ।
ਦੇਖ ਪੁੱਤਰ ਤੇ ਰਿਧੀ ਤੂੰ ਵੀ, ਤੁਹਾਨੂੰ ਕਿਸੇ ਚੀਜ਼ ਦੀ ਕਮੀ ਰੱਖੀ ਹੋਈ ਅਸੀਂ?
ਆਪਾਂ ਕਦੋਂ ਕਿਹਾ ਰੱਖੀ ਆ?
ਹਾਂ।
ਆਪਾਂ ਤੇ ਵਧੀਆ ਰਹਿੰਦੇ ਆ। ਪਾਪਾ ਨੂੰ ਜੋ ਕਹੀਦਾ ਉਹ ਲਿਆ ਦਿੰਦੇ ਸਾਨੂੰ।
ਕੋਈ ਗੱਲ ਨਹੀਂ।
ਲਿਆ ਦਿੰਦੇ ਆ ਨਾ। ਰਿਧੀ ਪੁੱਤਰ,
ਹਾਂਜੀ ਮੰਮੀ।
ਦੇਖ ਤੂੰ ਹੈਗੀ ਸਭ ਤੋਂ ਛੋਟੀ ਤੇ ਹੈਗੀ ਸਭ ਤੋਂ ਲਾਡਲੀ, ਪਰ ਅੱਜ ਮੈਨੂੰ ਬੜਾ ਦੁੱਖ ਲੱਗਾ ਈ।
ਹਾਂ। ਹਾਂਜੀ। ਦੁੱਖ?
ਹਾਂ,
ਕਿਉਂ?
ਮੈਨੂੰ ਤੇਰੀ ਇੱਕ ਕੰਪਲੇਂਟ ਆਈ ਹੈ।
ਮੇਰੀ?
ਕੰਪਲੇਂਟ?
ਹਾਂ ਪੁੱਤਰ, ਹਾਂ ਹਾਂ।
ਮੇਰੀ ਕੰਪਲੇਂਟ? ਕਿੰਨੇ? ਕੌਣ? ਕਿੱਥੋਂ ਆ ਗਿਆ ਕੋਈ? ਕਿੱਦਾਂ? ਕਿੰਨੇ ਕੀਤੀ?
ਮੇਰੀ ਗੱਲ ਸੁਣ, ਜੇ ਹੋਰ ਕਿਸੇ ਨੇ ਕਿਹਾ ਹੁੰਦਾ ਨਾ ਤੇ ਉਹਦੀ ਮੈਂ ਮੂੰਹ ਵੱਢ ਕੇ ਨਾ ਜੀਭ ਕੱਟ ਕੇ ਤੇ ਉਹਨੂੰ ਮੈਂ ਘਰ ਭੇਜ ਦੇਣਾ ਸੀ। ਤੇ ਇਹ ਜਿਹੜੀ ਕੰਪਲੇਂਟ ਕੀਤੀ ਹੈ ਨਾ, ਉਹ ਮੇਰੀ ਭੈਣ ਨੇ ਕੀਤੀ ਹੈ, ਅਰੁਣਾ ਆਂਟੀ ਤੇਰੀ ਨੇ।
ਅਰਨਾ, ਓਹੋ ਛੱਡੋ, ਅਰਨਾ ਆਂਟੀ ਦਾ ਤੇ ਕੰਮ ਹੀ ਇਹੀ ਹੈ, ਸਾਰੀ ਗਲੀ 'ਚ ਸੂਹਾਂ ਲੈਂਦੀ ਰਹਿੰਦੀ, ਕਦੀ ਕਿਸੇ ਦੇ ਬੂਹੇ ਵੜ ਜਾਂਦੀ, ਕਦੀ ਕਿਸੇ ਦੇ, ਵਿਹਲੀ ਤੇ ਹੈਗੀ ਆ ਉਹ।
ਹਾਂ।
ਮੇਰੀ ਗੱਲ ਸੁਣ, ਉਹ ਵੇ
ਤੁਸੀਂ ਉਹਨਾਂ ਤੇ ਵਿਸ਼ਵਾਸ ਕਰਦੇ ਪਏ ਹੋ? ਛੱਡੋ ਮੰਮੀ।
ਤੇ ਹੋਰ ਮੰਮੀ।
ਮੈਨੂੰ ਉਹਦੇ ਤੇ ਇੱਕ ਸੌ ਦਸ ਪਰਸੈਂਟ ਵਿਸ਼ਵਾਸ ਸੀ,
ਤੇ ਆਪਣੀ ਧੀ ਤੇ ਨਹੀਂ ਹੈਗਾ?
ਧੀ ਤੇ ਵੀ ਮੈਨੂੰ ਹੈਗਾ ਵਾ, ਪਰ ਜਿਸ ਤਰ੍ਹਾਂ ਉਹਨੇ ਮੈਨੂੰ ਕਿਹਾ ਵਾ ਨਾ, ਤੇ ਥੋੜੇ ਦਿਨਾਂ ਦਾ ਨਾ ਮੈਂ ਵੀ ਧਿਆਨ ਰੱਖਦੀ ਪਈ ਆ। ਮੈਂ ਪਾਗਲ ਨਹੀਂ ਗੀ। ਤੁਹਾਡੇ ਪਾਪਾ ਤੁਹਾਨੂੰ ਕੁਛ ਕਹਿੰਦੇ ਨਹੀਂ, ਤੁਸੀਂ ਮੁੰਡਿਆਂ ਨੂੰ ਲਫੰਡਰ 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 ਲਾਇਆ ਹੋਇਆ ਜੇ। ਤੂੰ ਨਾ ਮੈਨੂੰ ਕਲਪਾਈ ਨਾ, ਤੇ ਮੇਰੀ ਨਾ ਕੰਨ ਖੋਲ ਕੇ ਗੱਲ ਸੁਣ ਲੈ। ਕਿਹਦੇ ਨਾਲ ਫੋਨ 'ਚ ਗੱਲਾਂ ਲੱਗੀ ਰਹਿੰਦੀ ਗੈਲਰੀ ਦੇ ਵਿੱਚ?
ਉਹ ਉਹ ਮੇਰੀ ਕਾਲਜ ਵਾਲੀ ਫਰੈਂਡ ਹੈਗੀ ਆ ਮੰਮੀ, ਉਹਦਾ ਫੋਨ ਆਂਦਾ ਹੈ।
ਉਹੋ ਹੀ ਆ ਮੰਮੀ, ਜਿਹਨੂੰ ਐਕਟਿਵਾ ਸਿਖਾਉਂਦੀ ਰਹਿੰਦੀ, ਸਿਰ ਖਾ ਜਾਂਦੀ ਇਹਦਾ ਫੋਨ ਕਰ ਕਰਕੇ।
ਹਾਂ।
ਪਤਾ ਨਹੀਂ ਇਹਨੂੰ ਕੀ ਐਕਟਿਵਾ ਸਿਖਾਉਣ ਨੂੰ ਚੱਲ ਜਾਂਦੀ।
ਚੱਲ ਦੇਖ ਪੁੱਤਰ, ਮੈਂ ਤੇ ਰੱਬ ਅੱਗੇ ਹੱਥ ਜੋੜਦੀ ਆ ਕਿ ਇਹੀ ਗੱਲ ਹੋਵੇ, ਪਰ ਫੇਰ ਵੀ ਉਹਨੇ ਕੁਛ ਦੇਖਿਆ ਤੇ ਉਹਨੇ ਕੁਛ ਕਿਹਾ। ਸਹੇਲੀ ਨੂੰ ਗੱਲ ਕਰਨਾ ਜਾਂ ਜਾਣੀ ਕਿ ਮੈਡਮ ਨਾਲ ਗੱਲ ਕਰਨਾ ਜਾਂ ਰਿਸ਼ਤੇਦਾਰਾਂ ਨਾਲ ਗੱਲ ਕਰਨਾ ਹੋਰ ਹਿਸਾਬ ਹੁੰਦੀ। ਤੂੰ ਗੈਲਰੀ 'ਚ ਖਲੋ ਕੇ ਹਿੜ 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 ਲਾ ਛੱਡਦੀ ਐ। ਐ ਕੋਈ ਪੁੱਤਰ ਵੇ ਪੁੱਤਰ, ਮੇਰੀ ਗੱਲ ਸੁਣ, ਤੂੰ ਤੈਨੂੰ ਤੁਹਾਨੂੰ ਮੇਰੀਆਂ ਨਾ ਹਜੇ ਗੱਲਾਂ ਲੱਗਦੀਆਂ ਵੀ ਭੈੜੀਆਂ, ਤੂੰ ਚਿੜ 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 ਚਿੜ, ਮੈਂ ਸਭ ਕੁਝ ਦੇਖਦੀ ਪਈ ਆ। ਤੂੰ ਹੋ ਗਈ ਵੱਡੀ, ਉਹਨੂੰ ਸਮਝਾ। ਪਾਪਾ ਦੀ ਵੇਖ ਲਓ ਪੁੱਤਰ ਕਿੰਨੀ ਇੱਜ਼ਤ ਹੈਗੀ ਆ, ਲੋਕੀ ਦੂਰੋਂ ਸਲਾਮਾਂ ਦਿੰਦੇ ਆ। ਤੇ ਕੱਲ ਨੂੰ ਪੁੱਤਰ ਪਾਪਾ ਨੂੰ ਬੜੀ ਠੇਸ ਪਹੁੰਚਣੀ ਜੇ, ਜੇ ਤੁਸੀਂ ਕੋਈ ਉਹੋ ਜਿਹਾ ਦੋਨਾਂ ਨੇ ਕੰਮ ਕੀਤਾ। ਤੇ ਉਹਨਾਂ ਨੂੰ ਤੇ ਲਫੰਡਰ ਤੁਸੀਂ ਕਹਿੰਦੇ ਨਾ, ਉਹਨਾਂ ਨੂੰ ਮੈਂ ਆਪੇ ਸਾਂਭ ਲਾਂਗੀ, ਚੱਲ ਲਫੰਡਰ ਹੀ ਸਹੀ, ਪਰ ਧੀਓ ਕੋਈ ਉਹੋ ਜਿਹਾ ਕੰਮ ਨਾ ਕਰਨਾ ਜਿਹੜਾ ਸਾਨੂੰ ਸ਼ਰਮਿੰਦਿਆਂ ਹੋਣਾ ਪਵੇ ਕਿਸੇ ਦੇ ਅੱਗੇ।
ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ।
ਚੱਲ ਮੇਰਾ ਚੱਲ ਜਾ ਤੂੰ ਦੋ ਮਿੰਟ ਹੈਂ।
ਕੁਛ ਨਹੀਂ ਕਰਦੇ ਆਪਾਂ ਏਦਾਂ ਦਾ। ਚੱਲ ਚੱਲੀਏ।
ਚੱਲ ਸੰਭਲ ਜਾਣ ਮੇਰੀਆਂ ਕੁੜੀਆਂ, ਹੈਗੀਆਂ ਤੇ ਸਮਝਦਾਰ ਆ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ।
ਨਹੀਂ, ਸਵੇਰ ਦੀ ਮੈਂ ਇਸ ਤਰ੍ਹਾਂ ਬੈਠੀ ਹੋਈ ਆ, ਚਾਹ ਦੇਣੀ ਹੈ ਕਿ ਨਹੀਂ ਦੇਣੀ?
ਓਹੋ ਦਾਦੀ, ਕੀ ਹੋਇਆ ਵਾ? ਸਵੇਰੇ ਸਵੇਰੇ ਕਲਪੀ ਜਾਂਦੇ ਤੁਸੀਂ। ਇੱਧਰ ਆਓ, ਮੇਰੀ ਗੱਲ ਸੁਣੋ। ਆ ਜਾਂਦੇ ਹੋਣੇ ਚਾਹ।
ਕੱਲ ਦਾ ਬੂਥਾ ਬਣਾਇਆ ਇਹਨਾਂ ਨੇ।
ਚਲੋ ਕੋਈ ਨਹੀਂ, ਤੁਸੀਂ ਗਰਮ ਨਾ ਹੋਇਆ ਕਰੋ, ਆਓ ਚਾਹ ਆ ਜਾਂਦੇ ਹੋਣੇ।
ਜੋ ਕਿਉਂ ਨਾ ਮਗਰ ਹੈ।
ਇੱਥੇ ਆਓ ਤੁਸੀਂ, ਬਹੋ, ਇੱਥੇ ਆਓ, ਬਹੋ।
ਨਾ ਕੱਲ ਦਾ ਬੂਥਾ ਬਣਾਇਆ, ਜੋ ਮਰਜ਼ੀ ਬਣਾਈ ਰੱਖਣ ਬੋਤੀ ਵਾਸਤੇ, ਮੈਂ ਨਾ ਪਰਵਾਹ ਨਹੀਂ ਕਰਨੀ। ਪੋਤਰਾ ਮੇਰਾ, ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਾਣਾ। ਪੂਜਾ ਵੀ ਆਪਣੀ ਮਰਜ਼ੀ ਨਾਲ ਮੈਂ ਲਿਆਈ ਸੀ, ਤੇ ਮਾੜੇ ਘਰ ਦੀ ਲਿਆਂਦੀ ਹੈ? ਐਡੀ ਵਧੀਆ ਕੁੜੀ ਲਿਆਂਦੀ ਹੈ।
ਬਹਿ ਜਾਓ ਦਾਦੀ।
ਇਹ ਮੈਂ ਨਵੀਂ ਰੀਤ ਨਹੀਂ ਚਲਾਣੀ।
ਕਿ ਭਲਾ ਇਹ ਜੋ ਕਹੀ ਜਾਣ ਲਵ ਮੈਰਿਜ ਕਰਨੀ ਹੈ, ਮੈਂ ਨਹੀਂ ਹੋਣ ਦੇਣਾ ਇਸ ਤਰ੍ਹਾਂ।
ਦਾਦੀ, ਪਰ ਤੁਹਾਨੂੰ ਨਹੀਂ ਲੱਗਦਾ ਤੁਸੀਂ ਜੋ ਕੁਝ ਵੀ ਕਰਨ ਦੇ ਗਲਤ ਕਰਨ ਦੇ ਜੇ? ਪਹਿਲਾਂ ਵੇਖੋ ਆਪਾਂ ਕਿੰਨਾ ਕਰਦੇ ਸੀ ਵੀ ਭਾਜੀ ਵਿਆਹ ਕਰਾ ਲੈਣ, ਵਿਆਹ ਕਰਾ ਲੈਣ। ਹੁਣ ਤੁਹਾਨੂੰ ਪਤਾ ਵਾ ਘਰ ਵਿੱਚ ਚੱਲ ਕੇ ਰਿਸ਼ਤਾ ਆਇਆ ਵਾ ਤੇ ਫੇਰ ਤੁਸੀਂ ਪੰਗਾ ਪਾਈ ਜਾਂਦੇ ਜੇ।
ਚੱਲ ਕੇ ਆਇਆ ਰਿਸ਼ਤਾ, ਇਹ ਤੈਨੇ ਆਪ ਪਸੰਦ ਕੀਤਾ, ਮਗਰ ਪੈ ਕੇ ਚੱਲ ਕੇ ਰਿਸ਼ਤਾ ਕਿੱਥੇ ਆ ਗਿਆ?
ਉਹ ਚਲੋ ਬੜੀ ਵੱਡੀ ਗੱਲ ਆ ਕਿ ਭਾਜੀ ਨੇ ਵਿਆਹ ਵਾਸਤੇ ਹਾਂ ਕਰਤੀ, ਭਾਵੇਂ ਆਪਣੀ ਪਸੰਦੀਦਾ ਕੁੜੀ ਨਾਲ ਹੀ ਵਿਆਹ ਕਰਾਉਣ ਵਾਸਤੇ ਹਾਂ ਕੀਤੀ ਆ, ਪਰ ਹਾਂ ਤੇ ਕਰਤੀ ਨਾ।
ਤੇ ਵਿਆਹ ਤੇ ਉਹਨੇ ਕਰਾਣਾ ਹੀ ਸੀ, ਉਹ ਤਾਂ ਨਖਰੇ ਕਰਦਾ ਪਿਆ ਸੀ।
ਉਹ ਨਹੀਂ ਕਰਾਉਣਾ ਸੀ, ਮੈਂ ਪਤਾ ਨਹੀਂ ਕਿੰਨੀ ਵਾਰੀ ਪੁੱਛ ਪੁੱਛ ਕੇ ਥੱਕ ਗਿਆ ਉਹਨਾਂ ਕੋਲ, ਕਹਿੰਦੇ ਮੈਂ ਵਿਆਹ ਕਰਾਉਣਾ ਹੀ ਨਹੀਂ।
ਆ ਐਵੇਂ ਨਹੀਂ ਕਰਾਣਾ,
ਮੇਰੀ ਗੱਲ ਸੁਣੋ, ਤੁਸੀਂ ਜੇ ਕਹਿੰਦੇ ਜੇ ਕਿ ਮੈਂ ਆਪਣੀ ਪਸੰਦ ਨਾਲ ਕਰਾਉਣਾ ਵਾ, ਜੇ ਉਹ ਨਾ ਕਰ ਦੇਣ ਫੇਰ ਕੀ ਕਰੋਗੇ?
ਐਵੇਂ ਕਰੇਗਾ ਨਾ।
ਉਹ ਦਾਦੀ ਹੁਣ ਤੁਸੀਂ,
ਮੈਂ ਦਾਦੀ ਹੈਗੀ ਆ, ਦਾਦੀ।
ਉਹ ਮੰਨਿਆ ਤੁਸੀਂ ਦਾਦੀ ਜੇ, ਪਰ ਤੁਸੀਂ ਆਪਣੇ ਬੱਚਿਆਂ ਦਾ ਵੀ ਤਾਂ ਸੋਚੋ ਨਾ। ਇਹ ਥੋੜ੍ਹੀ ਹੈ ਕਿ ਜ਼ਬਰਦਸਤੀ ਆਪਣੇ ਫੈਸਲੇ ਉਹਨਾਂ ਤੇ ਥੋਪਣੇ ਹੀ ਆ।
ਸਾਹਿਲ ਪੁੱਤ, ਮੇਰੀ ਗੱਲ ਸੁਣ, ਤੇਰੇ ਦਾਦੇ ਦਾ ਸੁਭਾਅ ਬਹੁਤ ਸਖਤ ਸੀ, ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਸਖਤ ਨਫ਼ਰਤ ਸੀ। ਤੇ ਇਹਦਾ ਇਹ ਮਤਲਬ ਨਹੀਂ ਉਹ ਦੁਨੀਆ ਤੇ ਤੇ ਮੈਂ ਇਹਨਾਂ ਨੂੰ ਇਹਨਾਂ ਦੀਆਂ ਸ਼ਰਤਾਂ ਮੰਨੀ ਜਾਵਾਂ।
ਉਹ ਦਾਦੀ, ਉਦੋਂ ਟਾਈਮ ਹੋਰ ਸੀ, ਉਦੋਂ ਚੱਲ ਜਾਂਦਾ ਸੀ ਇਹ ਸਭ ਕੁਛ, ਅੱਜ ਕੱਲ੍ਹ ਨਹੀਂ ਇਹ ਚੀਜ਼ਾਂ ਚੱਲਦੀਆਂ।
ਤੂੰ ਸਮੇਂ ਨੂੰ ਨਾ ਵੇਖ, ਆਪਣੇ ਪਰਿਵਾਰ ਨੂੰ ਵੇਖ, ਸਾਡੇ ਪਰਿਵਾਰ 'ਚ ਕੀ ਚੱਲਦਾ।
ਉਹ ਦਾਦੀ, ਹੁਣ ਨਾ ਵੈਸੇ ਤੁਸੀਂ ਸੱਚੀ ਪੁੱਛੋ ਨਾ, ਨਜਾਇਜ਼ ਹੀ ਪੰਗਾ ਪਾਉਂਦੇ ਜੇ। ਚੰਗਾ ਭਲਾ ਆਪਣੇ ਘਰ ਦੇ ਵਿੱਚ ਖੁਸ਼ੀਆਂ ਆਉਣ ਵਾਲੀਆਂ ਵਾ ਤੇ ਤੁਸੀਂ ਹੁਣ ਪੰਗਾ ਪਾਉਂਦੇ ਜੇ।
ਮੈਂ ਪੰਗਾ ਪਾਉਂਦੀ ਆ?
ਤੁਸੀਂ ਜਿਹੜੀਆਂ ਵੀ ਚਾਰ ਰੀਝਾਂ ਪੂਰੀਆਂ ਕਰਨੀਆਂ ਨਾ, ਜਿਹਦੇ ਨਾਲ ਭਾਈ ਦਾ ਵਿਆਹ ਹੋਣਾ ਵਾ ਉਹਦੇ ਨਾਲ ਕਰ ਲਿਓ। ਹਾਂ, ਜ਼ਰੂਰੀ ਤੁਸੀਂ ਉਹਦੇ ਨਾਲ ਹੀ ਕਰਨਾ ਵਾ? ਉਹ ਦਾਦੀ ਠੀਕ ਆ, ਆਪਾਂ ਮੰਨ ਲੈਂਦੇ ਤੁਹਾਡੀ, ਪਰ ਤੁਸੀਂ ਵੇਖੋ ਜ਼ਬਰਦਸਤੀ ਕਰਨ ਦੇ ਭਾਈ ਨਾਲ, ਕੱਲ੍ਹ ਨੂੰ ਭਾਜੀ ਨੇ ਕੁਛ ਕਰ ਲਿਆ ਫਿਰ?
ਨਹੀਂ ਐਵੇਂ ਕਰ ਲਿਆ। ਉਹ ਤੇ ਜਿਹੜੇ ਗਰਜਦੇ ਉਹ ਵਸਦੇ ਨਹੀਂ ਹੁੰਦੇ। ਉਹ ਫੋਕੀ ਟੋਰਾ ਆਪਣੀਆਂ ਦਿਖਾਣ ਡਿਆ।
ਦਾਦੀ, ਇਹ ਨਾ ਹੋਵੇ ਕੱਲ੍ਹ ਨੂੰ ਤੁਹਾਡੇ ਆ ਫੈਸਲੇ ਤੇ ਨਾ ਤੁਹਾਨੂੰ ਆਪ ਨੂੰ ਹੀ ਸ਼ਰਮਿੰਦਾ ਹੋਣਾ ਪਵੇ।
ਨਹੀਂ ਕਿਹੜੀ ਗੱਲੋਂ ਮੈਨੂੰ ਸ਼ਰਮਿੰਦਾ ਹੋਣਾ ਪਿਆ ਤੇ ਕਿਉਂ ਹੋਣਾ ਪਏਗਾ? ਮੈਂ ਨੌਬਤ ਆਉਣ ਤੋਂ ਪਹਿਲਾਂ ਹੀ ਇਹਦਾ ਵਿਆਹ ਪੱਕਾ ਕਰ ਦੇਣਾ।
ਮੰਮੀ, ਮੈਂ ਤੇ ਸਗੋਂ ਕੱਲ ਤੁਹਾਡੇ ਵੱਲ ਆਣਾ ਸੀ ਤੇ ਤੁਸੀਂ ਇੱਧਰ ਕਿੱਧਰ ਆ ਗਏ ਜੇ?
ਲੈ ਚੰਗੀ ਤੂੰ ਮੇਰੀ ਧੀ ਆ ਜਿਹੜੀ ਮੈਨੂੰ ਕਹਿਣ ਡਈ ਆ ਕਿ ਮੰਮੀ ਮੇਰੇ ਘਰ ਕੀ ਕਰਨ ਆ ਗਏ ਜੇ। ਮੇਰੀ ਗੱਲ ਸੁਣ, ਆ ਜਿਹੜੀ ਦੁਕਾਨ ਤੋਂ ਤੂੰ ਕੱਪੜੇ ਪਸੰਦ ਕਰਦੀ ਆ ਨਾ, ਮੈਂ ਉਸੇ ਦੁਕਾਨ ਤੋਂ ਹੀ ਗਈ ਸੀ। ਆ ਵੇਖ ਤੇਰੇ ਕੱਪੜੇ ਲੈ ਕੇ ਆਈ, ਵੇਖ ਕਿੱਡੇ ਸੋਹਣੇ ਸੋਹਣੇ ਨਾ, ਰੰਗ ਸੋਹਣਾ ਨਾ।
ਹਾਂ ਹਾਂ, ਰੰਗ ਸੋਹਣਾ।
ਤੇ ਪਰ ਮੈਂ ਤੈਨੂੰ ਅੱਜ ਨਹੀਂ ਦੇਣਾ, ਮੈਂ ਤੈਨੂੰ ਕੱਲ ਹੀ ਦਵਾਂਗੀ। ਮੇਰੀ ਗੱਲ ਸੁਣ, ਮੇਰਾ ਤੇ ਭੈਣਾ ਹੌਸਲਾ ਨਹੀਂ ਪਿਆ, ਮੈਂ ਕਿਹਾ ਤੇਰੇ ਘਰ ਹੋ ਕੇ ਜਾਵਾਂ, ਨਾਲੇ ਕੁੜੀ ਦੇ ਘਰੋਂ ਘੁੱਟ ਚਾਹ ਦਾ ਪੀ ਜਾਵਾਂਗੀ।
ਉਹ ਤੇ ਠੀਕ ਹੈ ਤੇ ਕੋਈ ਗੱਲ ਨਹੀਂ।
ਹਾਂ
ਹੋਰ ਮੈਂ ਕਿਹਾ ਮੰਮੀ ਕਿੱਧਰ ਆ ਗਏ ਅਚਾਨਕ, ਮੈਂ ਤੇ ਆਪ ਰੱਖੜੀ ਦੀ ਤਿਆਰੀ ਕਰਦੀ ਪਈ ਸੀ।
ਅੱਛਾ, ਤੇਰੀ ਸੱਸ ਕਿੱਥੇ ਆ?
ਹੂੰ। ਉਹ ਮੰਮੀ ਜਰਾ ਬਾਜ਼ਾਰ ਤੱਕ ਗਏ ਆ, ਉਹ ਕੱਲ ਰੱਖੜੀ ਆ ਨਾ ਤੇ ਉਹਦੇ ਕਰਕੇ ਆਪਣੇ ਵਾਸਤੇ ਵੀ ਉਹ ਭਰਾਵਾਂ ਵੱਲ ਜਾਣਾ ਤੇ ਸਮਾਨ ਸਮੂਨ ਲੈਣ ਗਏ ਆ।
ਲੈ ਤੇਰੀ ਸੱਸ ਨੂੰ ਕੀ ਲੋੜ ਪਈ ਸੀ ਆ ਬਾਜ਼ਾਰ 'ਚ ਇੰਨੀ ਧੁੱਪ 'ਚ ਧੱਕੇ ਖਾਣ ਦੀ, ਉਹ ਤੈਨੂੰ ਭੇਜਦੀ।
ਤੇ ਲੈ ਮੰਮੀ, ਤੁਹਾਨੂੰ ਕੀ ਲੋੜ ਸੀ ਗਰਮੀ 'ਚ ਇੰਨੀ ਧੁੱਪੇ ਸਿਖਰ ਦੁਪਹਿਰੇ ਧੱਕੇ ਖਾਣ ਦੀ? ਤੁਸੀਂ ਵੀ ਆਪਣੀ ਨੂੰਹ ਨੂੰ ਭੇਜ ਦੇ।
ਉਹ ਗੱਲ ਪਤਾ ਮੰਮੀ ਕੀ ਹੈ, ਮਸਾਂ ਮਸਾਂ ਸਾਲ ਬਾਅਦ ਤੇ ਰੱਖੜੀ ਆਉਂਦੀ ਹੈ ਤੇ ਭੈਣਾਂ ਨੂੰ ਚਾਅ ਕਿੰਨਾ ਹੁੰਦਾ ਏ ਕਿ ਮੈਂ ਵੀ ਆਪਣੇ ਭਰਾਵਾਂ ਵਾਸਤੇ ਕੁਛ ਲਿਜਾਵਾਂ। ਤੇ ਹੁਣ ਉਹਨਾਂ ਦਾ ਵੀ ਤੇ ਮਨ ਕਰਦਾ ਨਾ ਕਿ ਮੈਂ ਆਪ ਬਾਜ਼ਾਰ ਜਾਵਾਂ, ਮੈਂ ਆਪਣੇ ਭਰਾ ਵਾਸਤੇ ਕੁਛ ਖਰੀਦਾਂ, ਕੋਈ ਆਪਣੇ ਪ- ਭਤੀਜੇ ਭਤੀਜੀਆਂ ਵਾਸਤੇ ਖਰੀਦਾਂ। ਤੇ ਉਦੋਂ ਫਿਰ ਉਹ ਗਰਮੀ ਸਰਦੀ ਨਹੀਂ ਵੇਖੀ ਦੀ।
ਨਹੀਂ, ਮੇਰੀ ਗੱਲ ਸੁਣ ਪੂਜਾ, ਧੀ ਤਾਂ ਤੂੰ ਮੇਰੀ ਆ, ਮੈਂ ਜਰਾ ਕਿ ਵੀ ਤੇਰੇ ਸਹੁਰਿਆਂ ਬਾਰੇ ਕੋਈ ਗੱਲ ਕਰ ਲਵਾਂ ਨਾ, ਤੈਨੂੰ ਬੜਾ ਕੰਡ ਲੜਦੀ ਆ।
ਮੰਮੀ ਤੇ ਗੱਲ ਹੀ ਬੜੀ ਪੁੱਠੀ ਸਿੱਧੀ ਕਰਦੇ ਹੋ ਤੇ।
ਅੱਛਾ ਤੂੰ ਛੱਡ ਪਰਾਂ, ਮੈਨੂੰ ਇਹ ਦੱਸ ਦਾਦੀ ਤੇਰੀ ਕਿੱਥੇ ਆ?
ਉਹ ਦਾਦੀ ਅੰਦਰ ਕਮਰੇ 'ਚ ਰੈਸਟ ਕਰਦੇ ਪਏ।
ਅੱਛਾ ਅੱਛਾ, ਕੋਈ ਨਹੀਂ, ਦਸ ਮਿੰਟ ਬਾਅਦ ਹੀ ਆਵੇ ਜੇ ਆਉਣਾ ਤਾਂ। ਆ ਤੇਰੇ ਦਿਓਰ ਦਾ ਕੀ ਬਣਿਆ? ਅੜਾ ਰਾਂਝਾ ਹੈ, ਇੰਨੀਆਂ ਕੁੜੀਆਂ ਮੈਂ ਵਿਖਾਈਆਂ ਉਦਣ, ਪਤਾ ਆ ਕਿੰਨੀ ਮੇਰੀ ਬੇਇੱਜ਼ਤੀ ਹੋਈ ਆ। ਜਿਹੜੇ ਵੀ ਰਿਸ਼ਤੇਦਾਰ ਨੂੰ ਕਰਨੀ ਆ, ਆ ਕੇ ਉਲਟ ਮੇਰੇ ਵਾਲ ਪੁੱਟਦੇ ਆ। ਉਹ ਕਹਿੰਦੇ ਪਹਿਲਾਂ ਤੂੰ ਹਾਂ ਕਰ ਦੇਣੀ ਆ ਕਿ ਰਿਸ਼ਤਾ ਪੱਕਾ ਹੀ ਪੱਕਾ, ਪੱਕਾ ਹੀ ਪੱਕਾ, ਬਾਅਦ ਚ ਤੂੰ ਪੋਲੇ ਜੇ ਮੂੰਹ ਨਾਲ ਨਾ ਕਰ ਦੇਣੀ ਆ। ਮੇਰੀ ਗੱਲ ਸੁਣ, ਹੋਇਆ ਕਿਤੇ ਛੜੇ ਦਾ ਕਿ ਨਾ ਕਿ ਨਹੀਂ, ਕਿ ਛੜਾ ਹੀ ਰਹਿਣਾ ਉਹਨੇ? ਚੰਗਾ ਸਗੋਂ ਛੜਾ ਰਹੂਗਾ ਤਾਂ ਆ ਸਾਰਾ ਸੁੱਖ ਤਾਂ ਮੇਰੀ ਧੀ ਨੂੰ ਹੀ ਹੋਊਗਾ ਨਾ ਫਿਰ।
ਉਹ ਲੈ ਮੰਮੀ, ਏਦਾਂ ਕਿਉਂ ਕਹਿੰਦੇ ਹੋ? ਉਹ ਮੇਰੀ ਵੀ ਕੋਈ ਦਰਾਣੀ ਆਏਗੀ, ਕੋਈ ਆਪਾਂ ਇਕੱਠੀਆਂ ਜਾਵਾਂਗੀਆਂ, ਬੈਠਾਂਗੀਆਂ, ਕੋਈ ਗੱਲਾਂ ਕਰਾਂਗੀਆਂ, ਕੋਈ ਹੁੰਦਾ ਹੀ ਹੈ ਨਾ, ਹੱਸਾਂ ਖੇਡਾਂਗੀਆਂ। ਕੱਲਾ ਬੰਦਾ ਕੀ ਹੁੰਦਾ ਏ? ਆ ਮੇਰੀ ਗੱਲ ਸੁਣੋ, ਗੋਲਡੀ ਨੇ ਨਾ ਆਪੇ ਕੁੜੀ ਪਸੰਦ ਕਰ ਲਈ ਹੈ।
ਹੈ, ਆਪੀ ਕੁੜੀ ਪਸੰਦ ਕਰ ਲਈ ਆ?
ਉਹ ਹਾਂ ਮੰਮੀ, ਉਹਨੂੰ ਨਾ ਕੋਈ ਕੁੜੀ ਪਸੰਦ ਆ ਗਈ ਹੈ ਤੇ ਹੁਣ ਉਹ ਜਿੱਦ ਤੇ ਅੜਿਆ ਹੋਇਆ ਕਿ ਮੈਂ ਉਸੇ ਕੁੜੀ ਨਾਲ ਵਿਆਹ ਕਰਾਉਣਾ ਹੈ। ਤੇ ਉੱਤੋਂ ਸੁਣ ਲਓ ਮੇਰੀ ਗੱਲ, ਤੇ ਆ ਜਿਹੜੀ ਸਾਡੀ ਦਾਦੀ ਹੈ ਨਾ, ਜਦੋਂ ਆਪਾਂ ਦਾਦੀ ਨਾਲ ਗੱਲ ਕੀਤੀ ਮੰਮੀ ਨੇ ਤੇ ਮੈਂ, ਹੁਣ ਦਾਦੀ ਨੇ ਵੱਖਰਾ ਸਿਆਪਾ ਪਾਇਆ ਹੋਇਆ।
ਹਾਂ ਹਾਂ, ਦਾਦੀ ਕੀ ਕਹਿੰਦੀ ਆ?
ਉਹ ਦਾਦੀ ਆਪਣੀ ਜਿੱਦ ਤੇ ਅੜੀ ਹੋਈ ਹੈ ਕਿ ਜਿਹੜੀ ਉਹ ਨਾ ਦਰਅਸਲ ਗੱਲ ਐ ਸੀ ਕਿ ਜਿਸ ਦਿਨ ਸਾਨੂੰ ਗੋਲਡੀ ਨੇ ਗੱਲ ਕੀਤੀ ਨਾ, ਉਸ ਤੋਂ ਅਗਲੇ ਦਿਨ ਹੀ ਨਾ ਦਾਦੀ ਦੀ ਭੈਣ ਦੀ ਨਾ ਕਿਸੇ ਰਿਸ਼ਤੇਦਾਰ ਦਾ, ਮੈਨੂੰ ਹੁਣ ਯਾਦ ਵੀ ਨਹੀਂ ਆਣ ਡਿਆ, ਫੋਨ ਆ ਗਿਆ।
ਹਾਂ, ਹਾਂ ਹਾਂ
ਉਹਨਾਂ ਨੇ ਦਾਦੀ ਨੂੰ ਨਾ ਗੋਲਡੀ ਵਾਸਤੇ ਰਿਸ਼ਤਾ ਦੱਸਤਾ। ਉਹ ਕੁੜੀ ਸੀ ਬਾਹਰ ਦੀ, ਤੇ ਕੁੜੀ ਵੀ ਸੋਹਣੀ ਹੈ, ਐਵੇਂ ਅਸੀਂ ਕਿਸੇ ਕੁੜੀ ਨੂੰ ਨਿੰਦਦੇ ਨਹੀਂ, ਕੁੜੀ ਵਾਕਈ ਸੋਹਣੀ ਆ, ਕੁੜੀ ਵੀ ਬਾਹਰ ਦੀ ਹੈ।
ਹਾਂ ਹਾਂ ਹਾਂ।
ਤੇ ਹੁਣ ਦਾਦੀ ਜਿੱਦ ਤੇ ਅੜ ਗਈ ਹੈ ਕਿ ਰਿਸ਼ਤਾ ਗੋਲਡੀ ਦਾ ਹੋਏਗਾ ਤੇ ਐਸੇ ਕੁੜੀ ਨਾਲ ਹੀ ਹੋਏਗਾ, ਮੈਂ ਕਿਤੇ ਹੋਰ ਰਿਸ਼ਤਾ ਨਹੀਂ ਕਰਨ ਦੇਣਾ। ਆ ਸਾਡੇ ਘਰ ਤੇ ਆ ਪੰਗਾ ਪਿਆ ਹੋਇਆ ਜੀ।
ਤੇ ਗੋਲਡੀ ਨੂੰ ਫਿਰ ਉਹ ਕੁੜੀ ਇੱਥੇ ਆਊਗੀ ਕਿ ਗੋਲਡੀ ਬਾਹਰ ਚਲ ਜਾਊਗਾ?
ਨਹੀਂ ਨਹੀਂ ਮੰਮੀ, ਉਹਨਾਂ ਨੇ ਗੋਲਡੀ ਨੂੰ ਵੀ ਬਾਹਰ ਹੀ ਲੈ ਜਾਣਾ, ਕੁੜੀ ਤੇ ਉੱਥੋਂ ਦੀ ਪੱਕੀ ਹੈ।
ਲੈ ਆ ਤਾਂ ਰਿਸ਼ਤਾ ਹੀ ਇੰਨਾ ਵਧੀਆ, ਮੇਰੀ ਧੀ ਤਾਂ ਕੱਲੀ ਦਾ ਘਰ ਵਿੱਚ ਰਾਜ ਹੋਊਗਾ। ਆ ਸਾਹਿਲ ਨੇ ਕੀ ਪਤਾ ਕਦੋਂ ਵਿਆਹ ਕਰਵਾਉਣਾ, ਕਦੋਂ ਨਹੀਂ ਕਰਵਾਉਣਾ।
ਉਹ ਸਾਹਿਲ ਤੇ ਹਜੇ ਬੜਾ ਛੋਟਾ ਹੈ, ਦੱਸੋ।
ਛੋਟਾ ਹੈ ਨਾ, ਫਿਰ ਤੂੰ ਇੱਥੇ ਜਿਸ ਤਰ੍ਹਾਂ ਮਰਜ਼ੀ ਹਾਂ ਕਰੋ ਰਿਸ਼ਤੇ ਨੂੰ ਤੇ ਗੋਲਡੀ ਨੂੰ ਕੱਢੋ ਬਾਹਰ। ਇੱਕ ਵਾਰੀ ਬਾਹਰ ਚਲੇ ਗਿਆ ਤੇ ਸਾਰਾ ਘਰ ਬਾਹਰ ਤੇ ਪੁੱਤ ਤੇਰਾ। ਮੇਰੀ ਧੀ ਖੁਸ਼ ਰਹੂਗੀ, ਮੇਰਾ ਜਵਾਈ ਖੁਸ਼ ਰਹੂਗਾ। ਤੁਸੀਂ ਕੀ ਕਰਨਾ, ਉਹਨੂੰ ਕੱਢੋ ਬਾਹਰ, ਉੱਥੇ ਹੀ ਵਿਆਹ ਕਰੋ।
ਨਹੀਂ ਮੰਮੀ, ਮੈਂ ਹੁਣ ਵੀ ਬਹੁਤ ਖੁਸ਼ ਹਾਂ। ਨਾਲੇ ਉਹ ਮੇਰਾ ਇਕੱਲਾ ਦਿਓਰ ਨਹੀਂ, ਉਹ ਮੇਰੇ ਭਰਾਵਾਂ ਵਰਗਾ ਹੈ।
ਨੀ ਮੇਰੀ ਗੱਲ ਨੀ ਸ਼ਦੈਣੇ, ਗੱਲ ਸੁਣ ਲਾ ਮੇਰੀ ਧਿਆਨ ਨਾਲ।
ਮੈਂ ਉਹਨੂੰ ਆਪਣਾ ਭਰਾ ਹੀ ਮੰਨਦੀ ਹਾਂ।
ਨੀ ਕਦੀ ਦਿਓਰ ਵੀ ਭਰਾ ਬਣੇ ਆ? ਭਰਾ ਭਰਾ ਹੀ ਹੁੰਦੇ ਆ। ਇਹ ਤੇਰਾ ਵਹਿਮ ਆ। ਇਹ ਤੇਰੀ ਨਾ ਅਸਲ 'ਚ ਸੱਸ, ਤੇਰੀ ਦਾਦੀ ਸੱਸ, ਇਹਨਾਂ ਨੇ ਤੇਰੇ ਗਾੜੀ ਚੋਗਾ ਸੁੱਟਿਆ ਤੇ ਜਾਣ ਕੇ ਕਹਿਣਗੇ ਭਰਾ ਭਰਾ ਭਰਾ। ਕੱਲ ਨੂੰ ਜਦੋਂ ਜਾਇਦਾਦ ਵਿੱਚ ਹਿੱਸਾ ਲੈਣ ਦੀ ਵਾਰੀ ਆਵੇ ਤੇ ਫੇਰ ਤੈਨੂੰ ਕਹਿਣਗੇ ਅਖੇ ਤੇਰੇ ਭਰਾ ਏ, ਛੱਡ ਦੇ ਖਾਂ। ਗੱਲਾਂ ਮਾਰਦੀ ਭਰਾ ਭਰਾ।
ਮੰਮੀ, ਮੇਰੀ ਇੱਕ ਗੱਲ ਸੁਣੋ, ਕਹਿਣਾ ਤੇ ਨਹੀਂ ਚਾਹੀਦਾ, ਪਰ ਨਾ ਮੈਨੂੰ ਮਾਫ ਕਰ ਦੇਣਾ, ਮੈਂ ਤੁਹਾਨੂੰ ਜਿਹੜੀ ਗੱਲ ਕਹਿਣ ਲੱਗੀ ਆ। ਫੇਰ ਤੁਸੀਂ ਕਹਿਣਾ ਮੈਂ ਧੀ ਤੂੰ ਮੇਰੀ ਆ ਤੇ ਗੱਲ ਉਹਨਾਂ ਵੱਲ ਦੀ ਕਰਦੀ ਆ।
ਇਹ ਕਿਹੜੀ ਨਵੀਂ ਗੱਲ ਆ?
ਤੁਸੀਂ ਮੇਰੇ ਤੋਂ ਵੱਡੇ ਹੋ ਨਾ, ਮੈਂ ਤੁਹਾਡੀ ਧੀ ਆ, ਤੁਹਾਨੂੰ ਮੈਨੂੰ ਸਮਝਾਉਣਾ ਚਾਹੀਦਾ। ਪਰ ਮੇਰੀ ਗੱਲ ਸੁਣੋ, ਮੇਰੇ ਘਰ ਦਾ ਜੋ ਮਸਲਾ ਨਾ, ਤੁਸੀਂ ਮੇਰੇ ਘਰ ਦੇ ਮਸਲੇ 'ਚ ਦਖਲਅੰਦਾਜ਼ੀ ਨਾ ਹੀ ਕਰੋ ਤੇ ਚੰਗਾ। ਤੁਸੀਂ ਨਾ ਇਹ ਮਾਮਲਿਆਂ 'ਚ ਨਾ ਦਖਲ ਦੇਵੋ, ਤੁਸੀਂ ਇੱਥੋਂ ਚੱਲ ਜਾਓ। ਇਸ ਤਰ੍ਹਾਂ ਨਾ ਚੰਗਾ ਨਹੀਂ ਲੱਗਦਾ, ਜੇ ਦਾਦੀ ਸੁਣ ਲੇ, ਕੋਈ ਸੁਣ ਲੇ ਫੇਰ।
ਪੂਜਾ, ਕੌਣ ਆਇਆ? ਤੇਰੀ ਮੰਮੀ ਆਈ ਲੱਗਦੀ ਹੈ, ਮੈਨੂੰ ਆਵਾਜ਼ ਆਉਂਦੀ ਵੀ ਹੈ। ਭੇਜ ਮੇਰੇ ਕਮਰੇ 'ਚ ਇਹਨਾਂ ਨੂੰ।
ਅ, ਇਹ, ਅ, ਤੂੰ ਬਹਿ, ਮੈਂ ਤੇਰੀ ਮਿਲ ਕੇ ਆਨੀ ਆ ਦਾਦੀ ਨੂੰ।
ਅੱਛਾ ਦਾਦੀ, ਅੱਛਾ। ਜਾਓ ਜਾਓ, ਮਿਲ ਕੇ ਆਓ ਮੇਰੀ ਦਾਦੀ ਨੂੰ।
ਤੂੰ ਤਾਂ
ਤੇ ਮੰਮੀ, ਇੱਕ ਗੱਲ ਹੋਰ, ਦਾਦੀ ਨਾਲ ਕੋਈ ਵਾਧੂ ਗੱਲ ਨਾ ਕਰਿਓ। ਜੋ ਤੁਸੀਂ ਗੱਲਾਂ ਮੇਰੇ ਨਾਲ ਕੀਤੀਆਂ ਨਾ, ਹੁਣ ਇੱਥੋਂ ਤੱਕ ਹੀ ਰਹਿ ਜਾਣ। ਤੇ ਦਾਦੀ ਤੁਹਾਨੂੰ ਕੋਈ ਰਿਸ਼ਤੇ ਦੀ ਗੱਲ ਸੁਣਾਏਗੀ ਨਾ, ਤੇ ਚੁੱਪ ਕਰਕੇ ਸੁਣੀ ਜਾਣਾ, ਆਪਣੀ ਕੋਈ ਰਾਏ ਨਾ ਪਲੀਜ਼ ਦੇਣਾ।
ਪੁੱਤਰ, ਇਹ ਤਾਂ ਹੁਣ ਵਕਤ ਦੱਸੂਗਾ ਨਾ। ਮੈਂ ਤੇ ਆਪਣੀ ਜ਼ਬਾਨ ਖੋਲਣੀ ਨਹੀਂ, ਤੇ ਜੇ ਤਿਲਕ ਕੇ ਖੁੱਲ ਗਈ ਤੇਰੇ 'ਚ ਮੇਰਾ ਕਸੂਰ ਕੋਈ ਨਹੀਂ। ਮੈਂ ਨਹੀਂ ਵੈਸੇ ਕੋਈ ਗੱਲ ਕਰਦੀ।
ਅੱਛਾ, ਤੇ ਛੱਡਦੇ ਵੀ ਤੁਸੀਂ ਮੰਮੀ ਕੋਈ ਨਹੀਂ ਹੈਗੇ।